ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਵਿੱਚੋਂ 261 ਹੋਰ ਪਟੀਸ਼ਨਰਾਂ ਨੂੰ ਸੌਰਵ ਸ਼ਰਮਾ ਕੇਸ ਵਾਂਗ ਛੇਵਾਂ ਤਨਖਾਹ ਕਮਿਸ਼ਨ ਦੇਣ ਦੀ ਬਚੀ ਹੋਈ ਆਸ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਨੇ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਦੇਣ ਦੀ ਬਜਾਏ ਕੇਂਦਰ ਸਰਕਾਰ ਦਾ ਸੱਤਵਾਂ ਤਨਖਾਹ ਕਮਿਸ਼ਨ ਲਾਗੂ ਕਰ ਦਿੱਤਾ ਸੀ, ਜਿਸ ਨਾਲ ਉਹਨਾਂ ਮੁਲਾਜ਼ਮਾਂ ਨੂੰ ਭਾਰੀ ਆਰਥਿਕ ਨੁਕਸਾਨ ਉਠਾਉਣਾ ਪੈ ਰਿਹਾ ਹੈ। ਇਹਦੇ ਵਿਰੁੱਧ ਬਹੁਤ ਸਾਰੇ ਪਟੀਸ਼ਨ ਕਰਤਾਵਾਂ ਨੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਰਿਟਾਂ ਪਾ ਕੇ ਅਦਾਲਤ ਵਿੱਚੋਂ ਜਿੱਤ ਪ੍ਰਾਪਤ ਕੀਤੀ ਸੀ। ਸਰਕਾਰ ਨੇ ਸਾਰੀਆਂ ਕਾਨੂੰਨੀ ਆਪਸ਼ਨਾਂ ਲਗਾ ਕੇ ਦੇਖ ਲਈਆਂ, ਯਾਨੀ LPA ਵੀ ਇਸੇ ਹੀ ਹਾਈ ਕੋਰਟ ਦੇ ਵਿੱਚ ਡਬਲ ਬੈਂਚ ਦੇ ਉੱਤੇ ਪਾ ਕੇ ਦੇਖੀ, ਜਿੱਥੋਂ ਉਸ ਨੂੰ ਹਾਰ ਦਾ ਮੂੰਹ ਦੇਖਣਾ ਪਿਆ। ਫਿਰ ਮਾਨਯੋਗ ਸੁਪਰੀਮ ਕੋਰਟ ਵਿੱਚ ਇੱਕ SLP ਪਾਈ, ਪਰੰਤੂ ਪੰਜਾਬ ਸਰਕਾਰ ਦੀ ਉੱਥੋਂ ਵੀ ਹਾਰ ਹੋਈ। ਇੱਥੋਂ ਤੱਕ ਕਿ SLP ਸੰਬੰਧੀ ਪਾਈ ਰੈਵਿਊ ਪਟੀਸ਼ਨ ਵੀ ਅਪੈਕਸ ਕੋਰਟ ਵੱਲੋਂ ਖਾਰਜ ਕਰ ਦਿੱਤੀ ਗਈ ਸੀ। ਇਹਦਾ ਨਤੀਜਾ ਇਹ ਹੋਇਆ ਕਿ Saurabh Sharma and others versus State of Punjab case ਵਿੱਚ ਵੀ ਤੇ ਅਸਿਸਟੈਂਟ ਪ੍ਰੋਫੈਸਰਾਂ ਵੱਲੋਂ ਪਾਈਆਂ ਕੰਟੈਂਪਟ ਰਿਟਾਂ ਵਿੱਚ ਵੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਖਤ ਫੈਸਲਾ ਸੁਣਾਉਂਦੇ ਹੋਏ ਸਰਕਾਰ ਨੂੰ ਜੁਰਮਾਨਾ ਵੀ ਲਗਾਇਆ ਤੇ ਕੰਟੈਂਪਟ ਰਿਟਾਂ ਪਾਉਣ ਵਾਲੇ ਪਟੀਸ਼ਨ ਕਰਤਾਵਾਂ ਨੂੰ ਛੇਵੇਂ ਤਨਖਾਹ ਕਮਿਸ਼ਨ ਦਾ ਬਕਾਇਆ ਵੀ ਜਾਰੀ ਕਰਨ ਦਾ ਹੁਕਮ ਸੁਣਾਇਆ। ਇਹਦੇ ਸਿੱਟੇ ਵਜੋਂ ਡਾਕਟਰ ਸੌਰਵ ਸ਼ਰਮਾ ਸਮੇਤ ਕੁਝ ਹੋਰ ਪਟੀਸ਼ਨ ਕਰਤਾਵਾਂ ਤੇ ਵੀ ਸਰਕਾਰ ਨੂੰ ਛੇਵਾਂ ਤਨਖਾਹ ਕਮਿਸ਼ਨ ਲਾਗੂ ਕਰਨਾ ਪਿਆ। ਹੁਣ ਇੱਕ ਹੋਰ COCP number 5319 of 2024 in CWP 22995 of 2024, Imran Hussain and others versus State of Punjab case ਦੀ ਮਿਤੀ 2/4/2025 ਦੇ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਦਿੱਤੇ ਫੈਸਲੇ ਅਨੁਸਾਰ ਡਾਇਰੈਕਟਰ ਸਕੂਲ ਐਜੂਕੇਸ਼ਨ ਸੈਕੰਡਰੀ ਪੰਜਾਬ ਦੁਆਰਾ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਮਿਤੀ 5/5/2025 ਨੂੰ ਇੱਕ ਅਤੀ ਜ਼ਰੂਰੀ ਪੱਤਰ ਲਿਖ ਕੇ ਇਮਰਾਨ ਹੁਸੈਨ ਸਮੇਤ 261 ਕੰਟੈਂਪਟ ਪਟੀਸ਼ਨਸ ਦਾਇਰ ਕਰਨ ਵਾਲੇ ਮੁਲਾਜ਼ਮਾਂ ਦੇ ਵੇਰਵੇ ਤੁਰੰਤ ਮੰਗ ਲਏ ਗਏ ਹਨ। ਜੋ ਪਰਫਾਰਮਾ ਇਹ ਵੇਰਵੇ ਭੇਜਣ ਲਈ ਮੰਗਿਆ ਗਿਆ ਹੈ, ਉਸ ਤੋਂ ਤਾਂ ਇੰਝ ਹੀ ਲੱਗਦਾ ਹੈ ਕਿ ਇਹਨਾਂ ਪਟੀਸ਼ਨ ਕਰਤਾਵਾਂ ਨੂੰ ਵੀ ਸ਼ਾਇਦ ਡਾਕਟਰ ਸੌਰਵ ਸ਼ਰਮਾ ਵਾਂਗ ਛੇਵੇਂ ਤਨਖਾਹ ਕਮਿਸ਼ਨ ਦੇਣ ਲਈ ਸ਼ਾਇਦ ਸਰਕਾਰ ਨੂੰ ਮਜਬੂਰ ਹੋਣਾ ਪਵੇਗਾ। ਭਾਵੇਂ ਕਿ ਸਰਕਾਰ ਦੀ ਇਹੀ ਕੋਸ਼ਿਸ਼ ਚੱਲ ਰਹੀ ਹੈ ਕਿ ਸਾਰੇ ਵਿਭਾਗਾਂ ਦੇ ਸਕੱਤਰਾਂ ਤੇ ਐਡਮਿਨਿਸਟ੍ਰੇਟਿਵ ਦੁਆਰਾ ਸਰਵਿਸ ਰੂਲਾਂ ਵਿੱਚ ਸੋਧ ਕਰਕੇ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਛੇਵਾਂ ਤਨਖਾਹ ਕਮਿਸ਼ਨ ਦੇ ਲਾਭ ਨਾ ਦਿੱਤੇ ਜਾਣ, ਬਲਕਿ ਕੇਂਦਰ ਸਰਕਾਰ ਦਾ ਸੱਤਵਾਂ ਤਨਖਾਹ ਕਮਿਸ਼ਨ ਹੀ ਉਹਨਾਂ ਤੇ ਲਾਗੂ ਰੱਖਿਆ ਜਾਵੇ। ਤਾਂ ਹੁਣ ਆਓ ਪਰਫਾਰਮੇ ਤੇ ਨਜ਼ਰ ਮਾਰਦੇ ਹਾਂ ਕਿ 261 ਪਟੀਸ਼ਨ ਕਰਤਾਵਾਂ ਸੰਬੰਧੀ ਜ਼ਿਲ੍ਹਾ ਸਿੱਖਿਆ ਅਫਸਰਾਂ ਤੋਂ ਡਾਇਰੈਕਟਰ ਸਕੂਲ ਐਜੂਕੇਸ਼ਨ ਸੈਕੰਡਰੀ ਪੰਜਾਬ ਦੁਆਰਾ ਕਿਹੜੇ ਵੇਰਵੇ ਮੰਗੇ ਗਏ ਹਨ। ਤਾਂ ਇਸ ਪਰਫਾਰਮੇ ਵਿੱਚ ਹੈ ਜੀ, ਨੰਬਰ 1 ਤੇ ਲੜੀ ਨੰਬਰ, ਨੰਬਰ 2 ਪਟੀਸ਼ਨਰ ਦਾ ਨਾਮ, ਨੰਬਰ 3 ਅਹੁਦਾ, ਨੰਬਰ 4 ਸਕੂਲ ਦਾ ਨਾਮ, ਨੰਬਰ 5 ਬਲਾਕ ਦਾ ਨਾਮ, ਨੰਬਰ 6 ਜ਼ਿਲ੍ਹਾ, ਨੰਬਰ 7 ਪਟੀਸ਼ਨਰ ਦੇ ਕੇਸ ਦੇ ਤੱਥ ਸੌਰਭ ਸ਼ਰਮਾ ਦੇ ਕੇਸ ਨਾਲ ਮੇਲ ਖਾਂਦੇ ਹਨ, ਹਾਂ ਓਬਲੀਕ ਨਹੀਂ। ਨੰਬਰ 8 ਨਿਯੁਕਤੀ ਦੀ ਮਿਤੀ, ਨੰਬਰ 9 ਹਾਜ਼ਰ ਹੋਣ ਦੀ ਮਿਤੀ, ਨੰਬਰ 10 ਪਟੀਸ਼ਨਰ ਨੂੰ 7ਵੇਂ ਪੇ ਕਮਿਸ਼ਨ ਅਨੁਸਾਰ ਦਿੱਤਾ ਜਾਣ ਵਾਲਾ ਸਕੇਲ, ਨੰਬਰ 11 ਪਟੀਸ਼ਨਰ ਨੂੰ 6ਵੇਂ ਪੇ ਸਕੇਲ ਵਿੱਚ ਦਿੱਤਾ ਜਾਣ ਵਾਲਾ ਸਕੇਲ, ਨੰਬਰ 12 ਬੇਸਿਕ ਪੇ ਓਬਲੀਕ ਤਨਖਾਹ ਵਿੱਚ ਅੰਤਰ ਮਹੀਨਾਵਾਰ, ਨੰਬਰ 13 ਸੈਂਟਰ ਸਕੇਲ ਨਾਲ ਪੰਜਾਬ ਸਕੇਲ ਦੇਣ ਸੰਬੰਧੀ ਵਾਧੂ ਵਿੱਤੀ ਬੋਝ ਸਾਲਾਨਾ ਮਹੀਨਾ ਮਈ 2025 ਤੱਕ ਤੇ ਨੰਬਰ 14 ਵਿਸ਼ੇਸ਼ ਕਥਨ। ਤਾਂ ਇਸ ਪਰਫਾਰਮੇ ਤੋਂ ਤਾਂ ਇੰਜ ਹੀ ਲੱਗਦਾ ਹੈ ਕਿ ਸਰਕਾਰ ਹੁਣ ਇਹ ਅੰਦਾਜ਼ੇ ਲਗਾਉਣ ਦੇ ਵਿੱਚ ਲੱਗੀ ਹੋਈ ਹੈ ਕਿ ਜੇਕਰ ਇਹਨਾਂ ਪਟੀਸ਼ਨ ਕਰਤਾਵਾਂ ਨੂੰ ਛੇਵੇਂ ਤਨਖਾਹ ਕਮਿਸ਼ਨ ਦਾ ਲਾਭ ਦੇਣਾ ਪੈਂਦਾ ਹੈ ਜਾਂ ਫਿਰ ਉਹਨਾਂ ਨੂੰ ਇਸ ਦਾ ਬਕਾਇਆ ਵੀ ਅਦਾ ਕਰਨਾ ਪੈਂਦਾ ਹੈ, ਤਾਂ ਕਿੰਨਾ ਵਿੱਤੀ ਬੋਝ ਪਵੇਗਾ। ਤਾਂ ਉਪਰੋਕਤ ਮੰਗੇ ਗਏ ਵੇਰਵਿਆਂ ਤੋਂ ਤਾਂ ਇਹੀ ਜਾਪਦਾ ਹੈ ਕਿ ਇਹਨਾਂ ਪਟੀਸ਼ਨ ਕਰਤਾਵਾਂ ਤੇ ਵੀ, ਜਿਨ੍ਹਾਂ ਬਾਰੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ COCP number 5319 ਸੰਬੰਧੀ ਮਿਤੀ 2/4/2025 ਨੂੰ ਫੈਸਲਾ ਸੁਣਾਇਆ ਗਿਆ ਸੀ, ਉਸ ਅਨੁਸਾਰ ਸਰਕਾਰ ਨੂੰ ਇਹਨਾਂ ਮੁਲਾਜ਼ਮਾਂ ਤੇ ਵੀ ਡਾਕਟਰ ਸੌਰਵ ਸ਼ਰਮਾ ਵਾਂਗੂ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਲਾਗੂ ਕਰਨਾ ਪੈ ਸਕਦਾ ਹੈ। ਵੈਸੇ ਇਹ ਲਿਸਟਾਂ ਹੋਰ ਵੀ ਲੰਬੀਆਂ ਹੋ ਸਕਦੀਆਂ ਹਨ, ਕਿਉਂਕਿ ਹੋਰ ਵੀ ਬਹੁਤ ਸਾਰੇ ਪਟੀਸ਼ਨਰ ਹਨ ਜਿਨ੍ਹਾਂ ਨੇ ਰਿਟਾਂ ਤੇ ਕੰਟੈਂਪਟ ਰਿਟਾਂ ਮਾਨਯੋਗ Punjab and Haryana High Court ਵਿੱਚ ਲਗਾਈਆਂ ਸਨ ਤੇ ਉਹਨਾਂ ਨੂੰ ਜਿੱਤਿਆ ਵੀ ਸੀ। ਉਧਰ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਵੀ ਸੰਬੰਧਿਤ ਪ੍ਰਬੰਧਕੀ ਸਕੱਤਰਾਂ ਨੂੰ ਇਸ ਵਿਸ਼ੇ ਵੱਲ ਧਿਆਨ ਦੇ ਕੇ ਕੰਟੈਂਪਟ ਕੇਸਾਂ ਨੂੰ ਆਪਣੇ ਪੱਧਰ ਤੇ ਘੋਖਣ ਲਈ ਲਿਖਿਆ ਹੈ। ਕਹਿਣ ਦਾ ਭਾਵ ਇਹ ਹੈ ਕਿ ਹੁਣ ਪਟੀਸ਼ਨ ਕਰਤਾਵਾਂ ਨੂੰ ਕੇਂਦਰ ਦੇ ਸੱਤਵੇਂ ਤਨਖਾਹ ਕਮਿਸ਼ਨ ਦੀ ਬਜਾਏ ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਦੇਣ ਸੰਬੰਧੀ ਵੱਡੀ ਹਿਲਜੁਲ ਦੇਖਣ ਨੂੰ ਮਿਲ ਰਹੀ ਹੈ। ਤੇ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸਰਕਾਰ 17/7/2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਬਾਰੇ ਭਵਿੱਖ ਵਿੱਚ ਕੀ ਰੁਖ ਅਪਣਾਉਂਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।